ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਭ ਤੋਂ ਪਹਿਲਾਂ ਧੰਨ ਧੰਨ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਕਿਸਾਨ ਵੀਰੋ, ਅੱਗੇ ਆਪਾਂ ਗੱਲ ਕਰਦੇ ਹਾਂ ਮੌਸਮ ਦੀ, ਪੰਜਾਬ ਦੇ ਮੌਸਮ ਦੀ, ਕਿ ਜਿਵੇਂ ਤੁਹਾਨੂੰ ਵੀਹ ਤਰੀਕ ਦੀ ਵੀਡੀਓ ਦੇ ਵਿੱਚ ਵੀਰੋ ਦੱਸਿਆ ਗਿਆ ਸੀ ਕਿ ਬਾਈ ਤਰੀਕ ਦੀ ਸ਼ਾਮ ਤੋਂ ਲੈ ਕੇ ਪੰਜਾਬ ਦਾ ਮੌਸਮ ਜ਼ਿਆਦਾਤਰ ਆਪਾਂ ਨੂੰ ਪ੍ਰਭਾਵਿਤ ਹੁੰਦਾ ਦੇਖਣ ਨੂੰ ਮਿਲੇਗਾ। ਸੋ ਵੀਰੇ, ਉਸੇ ਤਰ੍ਹਾਂ ਹੀ ਅੱਜ ਬਾਈ ਤਰੀਕ ਨੂੰ ਬੱਦਲਵਾਈ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਸਵੇਰ ਤੋਂ ਹੀ ਇੰਟਰ ਕਰਦੀ ਦੇਖਣ ਨੂੰ ਮਿਲੇਗੀ, ਪਰ ਵੀਰੋ ਜੋ ਬਰਸਾਤ ਦੇ ਅਸਾਰ ਹੋਣਗੇ ਉਹ ਆਉਂਦੀ ਰਾਤ ਦੇ ਸਮੇਂ ਹੋਣਗੇ। ਜੇਕਰ ਆਪਾਂ ਗੱਲ ਕਰੀਏ ਵੀਰੋ ਸ਼ਾਮ ਦੇ ਸੱਤ ਛੇ ਸੱਤ ਵਜੇ ਤੋਂ ਲੈ ਕੇ ਵੀਰੋ ਜੋ ਆਉਣ ਵਾਲੇ ਅਗਲੇ ਚੌਵੀ ਘੰਟੇ ਹੋਣਗੇ, ਉਹਨਾਂ ਘੰਟਿਆਂ ਦੇ ਵਿੱਚ ਵੀਰੋ ਤੇਈ ਤਰੀਕ ਅਤੇ ਬਾਈ ਦੀ ਰਾਤ ਅਤੇ ਤੇਈ ਦੀ ਰਾਤ ਵੀਰੋ, ਇਹਨਾਂ ਦਿਨਾਂ ਦੇ ਵਿੱਚ ਇਸ ਸਮੇਂ ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਆਪਾਂ ਨੂੰ ਤਕਰੀਬਨ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਵੀਰੋ ਬਰਸਾਤ ਵਾਲਾ ਦੇਖਣ ਨੂੰ ਮਿਲੇਗਾ, ਕਿਉਂਕਿ ਦੋ ਸਿਸਟਮਾਂ ਦਾ ਪ੍ਰਭਾਵ ਹੈ ਜੀ। ਇੱਕ ਸਿਸਟਮ ਹੈ ਜੋ ਰਾਜਸਥਾਨ ਹਰਿਆਣਾ ਤੋਂ ਹੁੰਦਾ ਹੋਇਆ ਪੰਜਾਬ ਨੂੰ ਦੇ ਦੱਖਣੀ ਭਾਗਾਂ ਨੂੰ ਕਵਰ ਕਰੇਗਾ, ਦੂਸਰਾ ਵੀਰੋ ਜੋ ਸਿਸਟਮ ਹੈ ਪਹਾੜੀ ਖੇਤਰਾਂ ਤੋਂ ਹੁੰਦਾ ਹੋਇਆ ਪੰਜਾਬ ਦੇ ਪੂਰਬੀ ਭਾਗਾਂ ਨੂੰ ਕਵਰ ਕਰੇਗਾ। ਸੋ ਜਿਸ ਦੇ ਚੱਲਦਿਆਂ ਪੰਜਾਬ ਦੇ ਤਕਰੀਬਨ ਵੀਰੋ ਸੱਤਰ ਪਝੱਤਰ ਪਰਸੈਂਟ ਖੇਤਰਾਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇ ਨਾਲ ਕਿਤੇ ਹਲਕਾ, ਕਿਤੇ ਦਰਮਿਆਨਾ, ਕਿਤੇ ਤੇਜ਼ ਛਰਾਟੇਦਾਰ, ਕਿਤੇ ਚੰਗਾ ਮੀਂਹ ਦੇਖਣ ਨੂੰ ਮਿਲੇਗਾ। ਇਹ ਸਿਸਟਮ ਦਾ ਪ੍ਰਭਾਵ ਵੀਰੋ ਤਕਰੀਬਨ ਬਾਈ ਤੇਈ ਤੇਈ ਦੀ ਰਾਤ ਤੱਕ ਵੀਰੋ ਬਣਿਆ ਰਹੇਗਾ। ਚੌਵੀ ਤੋਂ ਬਾਅਦ ਫਿਰ ਪੰਜਾਬ ਮੌਸਮ ਦੇ ਵਿੱਚ ਆਪਾਂ ਨੂੰ ਥੋੜ੍ਹਾ ਮੋਟਾ ਸੁਧਾਰ ਹੁੰਦਾ ਦੇਖਣ ਨੂੰ ਮਿਲੇਗਾ ਅਤੇ ਵੀਰੋ ਅੱਗੇ ਛੱਬੀ ਸਤਾਈ ਦੇ ਵਿੱਚ ਜਾ ਕੇ ਫਿਰ ਇੱਕ ਸਿਸਟਮ ਆਵੇਗਾ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰ ਸਕਦਾ ਹੈ। ਵੀਰੋ ਇਸ ਸਿਸਟਮ ਦੇ ਚੱਲਦਿਆਂ ਠੰਡ ਦੀ ਥੋੜ੍ਹੀ ਮੋਟੀ ਸ਼ੁਰੂਆਤ ਹੋਵੇਗੀ। ਹੁਣ ਤੱਕ ਜੋ ਦਿਨ ਦੇ ਟੈਂਪਰੇਚਰ ਨੇ ਤਕਰੀਬਨ ਵੀਰੋ ਵੀਹ ਡਿਗਰੀ ਦੇ ਆਸ-ਪਾਸ ਹੀ ਰਹੇ ਨੇ, ਵੀਹ ਇੱਕੀ ਵੀਹ ਇੱਕੀ ਵੀਰੋ ਇੱਥੋਂ ਤੱਕ ਰਹੇ ਨੇ ਦਿਨ ਦੇ ਟੈਂਪਰੇਚਰ। ਥੋੜ੍ਹਾ ਮੋਟਾ ਠੰਡ ਦਾ ਪ੍ਰਭਾਵ ਵੀਰੋ ਇੱਕ ਦੋ ਡਿਗਰੀ ਇਹ ਜੋ ਮੀਂਹ ਹੋਊਗਾ ਵੀਰੋ, ਇਸ ਤੋਂ ਬਾਅਦ ਠੰਡ ਦਾ ਜੋ ਪ੍ਰਭਾਵ ਹੈ ਇੱਕ ਦੋ ਡਿਗਰੀ ਟੈਂਪਰੇਚਰ ਘਟੇਗਾ, ਪਰ ਕੋਈ ਜ਼ਿਆਦਾ ਵੱਡੇ ਠੰਡ ਦੇ ਅਸਰ ਵੀਰੋ ਫਿਲਹਾਲ ਵੀ ਨਹੀਂ ਹੋਣਗੇ। ਮੀਂਹ ਲੰਘਣ ਤੋਂ ਬਾਅਦ ਵਿੱਚ ਵੀ ਵੀਰੋ ਟੈਂਪਰੇਚਰ ਨੇ ਜੋ ਸਤਾਰਾਂ ਅਠਾਰਾਂ ਡਿਗਰੀ ਦੇ ਆਸ-ਪਾਸ ਰਹਿਣਗੇ। ਕੋਈ ਇਹ ਨਹੀਂ ਵੀ ਕਿ ਪੰਜ ਸੱਤ ਡਿਗਰੀ ਜਾਂ ਦਸ ਬਾਰਾਂ ਡਿਗਰੀ ਤੱਕ ਇੰਨਾ ਸ਼ੀਤ ਲਹਿਰ ਦਾ ਮਾਹੌਲ ਬਣ ਗਿਆ ਵੀਰੋ। ਆਉਂਦੇ ਦਿਨਾਂ ਦੇ ਵਿੱਚ ਬਾਕੀ ਜਿਵੇਂ ਕੋਈ ਅਪਡੇਟ ਮਿਲੂਗੀ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਇੱਕ ਵਾਰੀ ਜਿਹੜਾ ਕੋਰੇ ਦਾ ਸਿਸਟਮ ਸੀ ਵੀਰੋ, ਕੋਰੇ ਦਾ ਪ੍ਰਭਾਵ ਲੰਘ ਚੁੱਕਿਆ, ਕਿਉਂਕਿ ਕੋਰਾ ਹੁਣ ਨਾ ਮਾਤਰ ਹੀ ਪੈਣ ਦੀ ਸੰਭਾਵਨਾ ਅੱਗੇ। ਧੁੰਦ ਦਾ ਮਾਹੌਲ ਥੋੜ੍ਹਾ ਮੋਟਾ ਆਪਾਂ ਨੂੰ ਦੇਖਣ ਨੂੰ ਮਿਲੇਗਾ ਬਰਸਾਤ ਤੋਂ ਬਾਅਦ, ਅਤੇ ਦਿਨ ਦੇ ਟੈਂਪਰੇਚਰ ਵੀਰੋ ਅੱਜ ਦੇ ਮੁਕਾਬਲੇ ਆਉਂਦੇ ਦਿਨਾਂ ਦੇ ਵਿੱਚ ਇੱਕ ਦੋ ਤਿੰਨ ਡਿਗਰੀ ਘਟਣਗੇ, ਕੋਈ ਜ਼ਿਆਦਾ ਵੱਡਾ ਫਰਕ ਨਹੀਂ ਪਵੇਗਾ। ਰਾਤ ਦੇ ਟੈਂਪਰੇਚਰ ਤਕਰੀਬਨ ਛੇ ਸੱਤ ਡਿਗਰੀ ਦੇ ਆਸ-ਪਾਸ ਟਿਕੇ ਰਹਿਣਗੇ ਅਤੇ ਵੀਰੋ ਦਿਨ ਦੇ ਟੈਂਪਰੇਚਰ ਤਕਰੀਬਨ ਅਠਾਰਾਂ ਉੱਨੀ ਵੀਹ ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਬਾਕੀ ਵੀਰੋ ਸ਼ਾਮ ਸਵੇਰੇ ਕੱਲ੍ਹ ਜਿਵੇਂ ਵੀ ਆਪਾਂ ਨੂੰ ਕੋਈ ਵੀਡੀਓ ਦੀ ਨਵੀਂ ਅਪਡੇਟ ਮਿਲਦੀ ਹੈ ਮੌਸਮ ਦੀ, ਆਪਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।